ਵੀਡੀਓ ਦੇ ਵਿੱਚ ਕੀ ਉਹ ਸ਼ਬਦ ਤੁਹਾਡੇ ਬਾਰੇ ਬੋਲੇ ਗਏ ਨੇ?
ਤੁਸੀਂ ਜਦੋਂ
ਲਈ ਫਿਰਦਾ ਨਾਲ ਸਾਡੇ ਨਜ਼ਰ ਬੱਟੂ ਸ਼ਹਿਰ ਦਾ, ਠੀਕ ਹੈ ਜੀ।
ਬਿਲਕੁਲ ਮੇਰੇ ਬਾਰੇ ਬੋਲੇ ਗਏ, ਸਾਰਿਆਂ ਨੂੰ ਪਤਾ।
ਤੁਸੀਂ ਨਜ਼ਰ ਵੱਟੂ ਬਣਾਤੇ ਸ਼ਹਿਰ।
ਮੈਂ ਨਜ਼ਰ ਪੱਟੂ ਹਾਂ।
ਤੁਹਾਡੀ ਪਾਰਟੀ ਦੇ ਲੀਡਰ ਨੇ ਤੁਹਾਨੂੰ ਧੱਕੇ ਕਿਉਂ ਮਾਰਨ ਨੂੰ ਕਹਿ ਰਹੇ ਨੇ? ਇੱਕ ਕਮਿਊਨਿਟੀ ਦਾ ਵੀ ਜ਼ਿਕਰ ਹੋਇਆ, ਪਾਪਾ ਲਫ਼ਜ਼ ਉਹਨਾਂ ਨੇ ਜ਼ਰੂਰ ਵਰਤਿਆ, ਹਾਲਾਂਕਿ ਉਹ ਵੀਡੀਓ ਦੇ ਵਿੱਚ ਆਵਾਜ਼ ਘੱਟ ਸੁਣਾਈ ਦਿੰਦੀ ਹੈ।
ਹਰੀ ਸਿੰਘ ਨਲੂਆ, ਉਹ ਵੀ ਸਾਡੀ ਕਮਿਊਨਿਟੀ ਦਾ ਸੀ। ਦੇਸ਼ ਨੇ ਪਹਿਲਾ ਸਿੱਖ ਪ੍ਰਧਾਨ ਮੰਤਰੀ ਮਿਲਿਆ, ਉਹ ਵੀ ਸਾਡੀ ਕਮਿਊਨਿਟੀ ਦਾ ਸੀ। ਅੱਜ ਵਰਲਡ ਬੈਂਕ ਦਾ ਜਿਹੜਾ ਅਜੇ ਬਾਂਗਾ ਜੀ, ਜਿਹਨੂੰ ਅਮਰੀਕਾ ਦਾ ਰਾਸ਼ਟਰਪਤੀ ਬਾਹਰੋਂ ਰਿਸੀਵ ਕਰਨਾ ਹੋਇਆ, ਉਹ ਵੀ ਸਾਡੀ ਕਮਿਊਨਿਟੀ ਦਾ। ਕਿਸ ਲਹਿਜੇ 'ਚ ਕਿਹਾ, ਕਿਉਂ ਕਿਹਾ, ਤੇ ਉਹਨਾਂ ਨੂੰ ਪਤਾ ਹੋ ਸਕਦਾ। ਅਸੀਂ ਗੁਰੂ ਦੇ ਸਿੱਖ ਨਹੀਂ ਬਣ ਸਕੇ। ਅਸੀਂ ਅੱਜ ਕੋਈ ਪਾਪੇ ਆ, ਕੋਈ ਮਜਬੀ ਆ, ਕੋਈ ਰਾਮਗੜੀ ਆ, ਕੋਈ ਜੱਟ ਆ।
ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਹੋਈ ਜਾਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਹੋਈ?
ਇਹ ਇਕੱਲੀ ਮੇਰੀ ਗੱਲ ਨਿੱਜੀ ਨਹੀਂ ਹੈਗੀ, ਇੱਕ ਤੇ ਸਾਰੀ ਬਰਾਦਰੀ ਦੀ ਗੱਲ ਆ, ਦੂਜੀ ਗੱਲ ਮੋਹਾਲੀ ਸ਼ਹਿਰ ਦੀ ਗੱਲ ਆ। ਮੈਂ ਮੌਜੂਦਾ ਡਿਪਟੀ ਮੇਅਰ ਆ।
ਚੋਣ ਇੱਥੋਂ ਲੜਨੀ ਹੈ, ਪੱਕੀ ਹੈ?
ਦੇਖੋ, ਚੋਣ ਮੈਂ ਜ਼ਰੂਰ ਲੜਾਂਗਾ, ਪਾਰਟੀ ਤੇ ਮੌਕਾ ਦੇਗੀ ਜ਼ਰੂਰ ਲੜਾਂਗਾ, ਲੋਕ ਮੌਕਾ ਦੇਣਗੇ।
ਤੁਹਾਨੂੰ ਲੱਗਦਾ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਹੈ? ਪਰ ਸਾਨੂੰ ਤਾਂ ਨਹੀਂ ਲੱਗਦਾ। ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਆਨੰਦਪ੍ਰੀਤ ਸਿੰਘ। ਕਾਂਗਰਸ ਦੇ ਵਿੱਚ ਸਭ ਕੁਝ ਆਲ is well ਨਹੀਂ ਹੈ। ਕਾਂਗਰਸ ਪਾਰਟੀ ਦੇ ਮੋਹਾਲੀ ਤੋਂ ਸਾਬਕਾ ਐਮਐਲਏ ਬਲਬੀਰ ਸਿੰਘ ਸਿੱਧੂ ਸਾਹਿਬ ਇੱਕ ਤਕਰੀਰ ਕਰਦੇ ਸੀ ਇੱਕ ਮੰਚ ਦੇ ਉੱਤੇ, ਲੈਂਡ ਪੂਲਿੰਗ ਦਾ ਮਸਲਾ ਸੀ। ਉੱਥੇ ਜਦੋਂ ਪ੍ਰਧਾਨ ਜੀ ਦੀ ਐਂਟਰੀ ਹੁੰਦੀ ਹੈ ਰਾਜਾ ਵੜਿੰਗ ਸਾਹਿਬ ਦੀ, ਤਾਂ ਉਦੋਂ ਉਹਨਾਂ ਵੱਲੋਂ ਕੁਝ ਸ਼ਬਦ ਕਹੇ ਜਾਂਦੇ ਨੇ ਕਿ ਇੱਕ ਲੀਡਰ ਨੂੰ ਧੱਕੇ ਮਾਰੋ ਤੇ ਇਹ ਸ਼ਹਿਰ ਦਾ ਨਜ਼ਰ ਬੱਟੂ ਹੈ। ਸੋਸ਼ਲ ਮੀਡੀਆ ਦੇ ਉੱਤੇ ਕਿਹਾ ਜਾ ਰਿਹਾ ਕਿ ਇਹ Kuljit Singh Bedi ਸਾਹਿਬ ਬਾਰੇ ਕਿਹਾ ਗਿਆ, ਸੀਨੀਅਰ ਡਿਪਟੀ ਮੇਅਰ ਨੇ ਮੋਹਾਲੀ ਦੇ। ਤਾਂ ਇਹ ਸ਼ਬਦ ਉਹਨਾਂ ਨੇ ਇਹਨਾਂ ਬਾਰੇ ਕਿਉਂ ਕਹੇ ਨੇ? ਕਿਉਂਕਿ ਇੱਕ ਪ੍ਰੈਸ ਕਾਨਫਰੰਸ Kuljit Singh Bedi ਸਾਹਿਬ ਨੇ ਸੱਦੀ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਜੇ ਉਹ ਖੁੱਲ੍ਹ ਕੇ ਇਸ ਮਸਲੇ ਦੇ ਉੱਤੇ ਕੋਈ ਗੱਲ ਕਰਨ ਲਈ ਤਿਆਰ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਕਰਨਗੇ। ਕੁਲਜੀਤ ਸਿੰਘ ਬੇਦੀ ਸਾਹਿਬ ਤੋਂ ਜਾਣਦੇ ਹਾਂ ਕਿ ਆਖਰ ਇਹ ਜਿਹੜੇ ਆਪਸੀ ਤਕਰਾਰ ਹੈ ਇਹ ਇਸ ਕਦਰ ਤੱਕ ਕਿਉਂ ਪਹੁੰਚ ਗਈ, ਇਸ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਕੁਲਜੀਤ ਸਿੰਘ ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬੇਦੀ ਸਾਹਿਬ, ਅਜਿਹਾ ਹੋਇਆ ਕਿ ਉਹ ਵੀਡੀਓ ਤੁਸੀਂ ਦੇਖੀ ਹੋਏਗੀ, ਉਸ ਵੀਡੀਓ ਦੇ ਵਿੱਚ ਕੀ ਉਹ ਸ਼ਬਦ ਤੁਹਾਡੇ ਬਾਰੇ ਬੋਲੇ ਗਏ ਨੇ?
ਬਿਲਕੁਲ ਮੇਰੇ ਬਾਰੇ ਬੋਲੇ ਗਏ, ਸਾਰਿਆਂ ਨੂੰ ਪਤਾ ਕਿ ਮੇਰੇ ਬਾਰੇ ਬੋਲੇ ਗਏ ਨੇ ਕਿਉਂਕਿ ਉਹਦੇ ਵਿੱਚ ਉਸ ਜਿਸ ਤਰ੍ਹਾਂ ਉਹ ਉਹਨਾਂ ਨੇ ਕਿਹਾ ਪ੍ਰਧਾਨ ਜੀ ਨੇ ਮੇਰੇ ਬਾਰੇ, ਉਹ ਸਾਰੇ ਲੋਕਾਂ ਨੂੰ ਪਤਾ ਵੀ ਉਹਨਾਂ ਨੂੰ ਕਿਸ ਲਹਿਜੇ 'ਚ ਕਿਹਾ, ਕਿਉਂ ਕਿਹਾ, ਤੇ ਉਹਨਾਂ ਨੂੰ ਪਤਾ ਹੋ ਸਕਦਾ।
ਜੀ, ਨਹੀਂ, ਤੁਹਾਨੂੰ ਧੱਕੇ ਮਾਰਨ ਦੀ ਗੱਲ ਕਿਉਂ ਕਰ ਰਹੇ? ਤੁਹਾਡੀ ਪਾਰਟੀ ਦੇ ਲੀਡਰ ਨੇ ਤੁਹਾਨੂੰ ਧੱਕੇ ਕਿਉਂ ਮਾਰਨ ਨੂੰ ਕਹਿ ਰਹੇ ਨੇ?
ਅਫਸੋਸ ਆ, ਬਹੁਤ ਦੁਖਦਾਈ ਹੈ। ਤਾਂ ਹੀ ਤੇ ਉਦੋਂ ਮੈਨੂੰ ਇਸ ਗੱਲ ਦੀ ਘਟਨਾ ਨੇ ਬਹੁਤ ਦੁਖੀ ਕੀਤਾ। ਪਰ ਕਿਉਂ ਕਿਹਾ ਉਹਨਾਂ ਨੇ, ਕਿਉਂ ਮੈਂ ਨਜ਼ਰ ਪੱਟੂ ਹਾਂ, ਇਹਦਾ ਜਵਾਬ ਤੇ ਉਹ ਦੇ ਸਕਦੇ ਨੇ। ਪਰ ਮੈਂ ਸਮਝਦਾ ਵੀ ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤਾ ਕੋਈ ਫਰਕ ਨਹੀਂ ਪੈਂਦਾ।
ਸਿੱਧੂ ਸਾਹਿਬ ਨਾਲ ਤੁਹਾਡੇ ਰਿਸ਼ਤੇ ਕਦੋਂ ਕੁ ਜਾ ਕੇ ਖਰਾਬ ਹੋਏ? ਕਦੋਂ ਕੁ ਜਾ ਕੇ ਇਹ ਰਿਸ਼ਤੇ ਜਿਹੜੇ ਨੇ ਉਹ ਇਸ ਤਰੀਕੇ ਨਾਲ ਬਦਲ ਗਏ ਕਿ ਮੰਚਾਂ ਦੇ ਉੱਤੇ ਇੱਕ ਦੂਜੇ ਦੇ ਖਿਲਾਫ, ਹਾਲਾਂਕਿ ਤੁਸੀਂ ਤਾਂ ਉਸ ਤਰੀਕੇ ਨਾਲ ਮੰਚ ਨੂੰ ਕੋਈ ਪ੍ਰਯੋਗ ਨਹੀਂ ਕੀਤਾ, ਪਰ ਉਹਨਾਂ ਨੇ ਤੁਹਾਡੇ ਬਾਰੇ ਜ਼ਰੂਰ ਕੀਤਾ।
ਮੇਰੇ ਰਿਸ਼ਤੇ ਤਾਂ ਖਰਾਬ ਹੋਏ ਨਹੀਂ। ਮੈਂ ਤੇ ਨਾ ਵੇਖੋ, ਮੇਰਾ ਰਿਸ਼ਤਾ ਤਾਂ ਮੈਂ ਮੈਂ ਕੋਈ ਉਹਨਾਂ ਦੇ ਖਿਲਾਫ ਬੋਲਣਾ ਹੋਵਾਂ, ਮੈਂ ਕੋਈ ਗੱਲ ਕਰਦਾ, ਮੈਂ ਆਪਣੀ ਗੱਲ ਕਰਨਾ, ਮੈਂ ਲੋਕਾਂ ਦੀ ਗੱਲ ਕਰਨਾ, ਮੈਂ ਮੋਹਾਲੀ ਹਲਕੇ ਦੀ ਗੱਲ ਕਰਨਾ, ਮੈਂ ਕਾਂਗਰਸ ਪਾਰਟੀ ਦੀ ਗੱਲ ਕਰਨਾ, ਮੈਂ ਰਾਹੁਲ ਗਾਂਧੀ ਦੀ ਗੱਲ ਕਰਨਾ, ਮੈਂ ਕਿਉਂਕਿ ਮੈਂ ਕਦੀ ਵੀ ਕਿਸੇ ਬਾਰੇ ਨਿੱਜੀ ਟਿੱਪਣੀਆਂ ਅੱਜ ਤੱਕ ਮੇਰੀ ਵਿਰੋਧੀ ਪਾਰਟੀਆਂ ਦੇ ਨਹੀਂ ਕੀਤੇ, ਉਹ ਤੇ ਸਾਡੇ ਪਾਰਟੀ ਦੇ ਇਸ ਵੇਲੇ ਲੀਡਰ ਵੀ ਨੇ, ਪਰ ਮੈਂ ਸਮਝਦਾ ਮੰਦਭਾਗੀ ਗੱਲ ਸੀ ਉਹਨਾਂ ਦੀ ਕਿ ਸੋਚ ਕਿਉਂ ਇਹ ਗੱਲ ਹੋਈ, ਖਾਸ ਕਰਕੇ ਜਦੋਂ ਇੱਕ ਬਰਾਦਰੀ ਬਾਰੇ ਵੀ ਨਾਲ ਇਹ ਗੱਲ ਕਹੀ ਜਾਵੇ, ਉਹ ਮੈਂ ਸਮਝਦਾ ਹੋਰ ਮੰਦਭਾਗੀ ਹੈ।
ਜੀ। ਅੱਛਾ, ਉਹਨਾਂ ਦੀ ਜਿਹੜੀ ਸ਼ਬਦਾਵਲੀ ਸੀਗੀ ਉਹ ਜ਼ਰੂਰ ਜਦੋਂ ਉਹਨਾਂ ਨੂੰ ਕੋਈ ਵੀ ਬੰਦਾ, ਆਮ ਬੰਦਾ ਸੁਣੂਗਾ ਤਾਂ ਲੱਗੂਗਾ ਵੀ ਯਾਰ ਇਹ ਸ਼ਬਦਾਵਲੀ ਕਿਸੇ ਵੀ ਬਾਰੇ ਹੋਵੇ ਤਾਂ ਬੜੀ ਗਲਤ ਹੈ। ਤਾਂ ਕਿਉਂਕਿ ਇੱਕ ਕਮਿਊਨਿਟੀ ਦਾ ਵੀ ਜ਼ਿਕਰ ਹੋਇਆ, ਪਾਪਾ ਲਫ਼ਜ਼ ਉਹਨਾਂ ਨੇ ਜ਼ਰੂਰ ਵਰਤਿਆ, ਹਾਲਾਂਕਿ ਉਹ ਵੀਡੀਓ ਦੇ ਵਿੱਚ ਆਵਾਜ਼ ਘੱਟ ਸੁਣਾਈ ਦਿੰਦੀ ਹੈ। ਕਿ ਇਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਕਿ ਇਹ ਸੱਚਮੁੱਚ ਕੋਈ ਇਸ ਤਰੀਕੇ ਨਾਲ ਬੋਲਣਾ ਚਾਹੀਦਾ ਸੀ ਜਾਂ ਨਹੀਂ?
ਦੇਖੋ, ਇਹ ਬਹੁਤ ਮੰਦਭਾਗਾ। ਮੈਂ ਸਮਝਦਾ ਕਿ ਪਾਪਾ ਲਫ਼ਜ਼ ਜਿਹੜਾ ਵਾ ਉਹ ਕਈ ਲੋਕ ਸਾਡੀ ਕਮਿਊਨਿਟੀ ਬਾਰੇ ਆਮ ਬੋਲਦੇ ਨੇ, ਪਰ ਕਿਉਂਕਿ ਮੈਂ ਸਮਝਦਾ ਵੀ ਅੱਜ ਸਾਡੀ ਪੰਜਾਬ ਦੀ ਬਦਕਿਸਮਤੀ ਵੀ ਇਹ ਹੈ, ਅੱਜ ਪੰਜਾਬ ਗੁਰੂਆਂ ਦੀ ਧਰਤੀ ਹੈ, ਅੱਜ ਪੰਜਾਬ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪੰਜਾਬ ਸਾਡਾ ਸਿੱਖ ਇਤਿਹਾਸ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਨੇ ਕੁਰਬਾਨੀਆਂ, ਸਾਰਾ ਪਰਵੰ ਵੰਸ਼ ਵਾਰ ਦਿੱਤਾ, ਸਾਰੇ ਪਰਿਵਾਰ ਵਾਰ ਦਿੱਤਾ ਸਾਡੀ ਕੌਮ ਵਾਸਤੇ।
ਜੀ।
ਅੱਜ ਅਸੀਂ ਸਾਡੀ ਪੰਜਾਬ ਦੇ ਮੈਂ ਸਮਝਦਾ ਇਸ ਸਿੱਖ ਹਿਸਟਰੀ 'ਚ ਜਿਹੜੀ ਆ ਅੱਜ ਤਰਾਸਦੀ ਤਾਂ ਵਾ, ਅੱਜ ਪੰਜਾਬ ਸਿੱਖੀ ਤਾਂ ਹੀ ਡਾਊਨ ਜਾ ਰਹੀ ਆ। ਅੱਜ ਸਿੱਖੀ ਦਾ ਜੋ ਸਰੂਪ ਗੁਰੂ ਸਾਹਿਬ ਨੇ ਸਾਨੂੰ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਦਿੱਤਾ, ਅਸੀਂ ਗੁਰੂ ਦੇ ਸਿੱਖ ਨਹੀਂ ਬਣ ਸਕੇ।
ਹੂੰ
ਅਸੀਂ ਅੱਜ ਕੋਈ ਪਾਪੇ ਆ, ਕੋਈ ਮਜ਼੍ਹਬੀ ਆ, ਕੋਈ ਰਾਮਗੜ੍ਹੀਆ, ਕੋਈ ਜੱਟ ਆ, ਉਹਨਾਂ 'ਚ ਵੰਡ ਦਿੱਤਾ। ਜਿਹੜੇ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ ਸਨ, ਮੈਂ ਸਮਝਦਾ ਉਹ ਉਹਨਾਂ ਨੇ ਉਦੋਂ ਕਿਹਾ ਸੀ ਵੀ ਸਾਰੇ ਸਿੱਖ ਨੇ, ਗੁਰੂ ਦੇ ਸਿੱਖ ਨੇ, ਸਿੰਘ ਨੇ। ਅੱਜ ਅਸੀਂ ਸਿੰਘ ਨਹੀਂ ਰਹੇ, ਅੱਜ ਅਸੀਂ ਬੇਦੀ ਬਣ ਗਏ, ਭਾਵੇਂ ਭਾਵੇਂ ਰੰਧਾਵੇ ਬਣ ਗਏ, ਭਾਵੇਂ ਕੋਈ ਸਿੱਧੂ ਬਣ ਗਏ, ਭਾਵੇਂ ਕੋਈ ਬਰਾੜ ਬਣ ਗਏ, ਭਾਵੇਂ ਕੋਈ ਹੋਰ ਜਾਤੀਆਂ 'ਚ ਅਸੀਂ ਵੰਡੇ ਗਏ ਹਾਂ। ਪਰ ਇਹ ਪੰਜਾਬ ਦੀ ਬਦਕਿਸਮਤੀ ਆ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਸੀ।
ਹੂੰ
ਪਰ ਮੈਂ ਕਦੀ ਵੀ ਜਾਤ ਪਾਤ, ਭਾਵੇਂ ਮੈਂ ਬੇਦੀ ਨਾਲ ਜ਼ਰੂਰ ਲਾਉਂਦਾ, ਪਰ ਮੈਂ ਕਦੀ ਇਹੋ ਜਿਹੀ ਇਹ ਨਾ ਸੋਚ ਰਹੀ ਮੇਰੀ, ਕਿਉਂਕਿ ਮੇਰਾ ਜਨਮ ਹੀ ਉਸ ਗੁਰੂ ਨਾਨਕ ਸਾਹਿਬ ਦੀ ਅੰਸ਼ ਵਿੱਚ ਹੋਇਆ।
ਜੀ।
ਮੈਂ ਉਹਨਾਂ ਦੀ ਪੀੜ੍ਹੀ ਵਿੱਚੋਂ, ਮੇਰੇ ਕੋਲ ਤਾਂ ਸਾਰਾ ਚਾਰਟ ਪਿਆ ਵਾ ਜਿਹੜਾ ਮੈਂ ਗੁਰੂ ਨਾਨਕ ਸਾਹਿਬ ਦੀ ਅੰਸ਼ ਤੋਂ ਲੈ ਕੇ ਸ਼ੁਰੂ ਹੋ ਕੇ ਹੁਣ ਤਾਂ ਆਪਣੇ ਤੱਕ ਆਉਂਦਾ ਵਾ। ਮੇਰੀ ਸਾਰੀ ਹਿਸ ਟਰੀ ਆ, ਮੇਰਾ ਫੈਮਿਲੀ ਟਰੀ ਆ। ਔਰ ਮੈਂ ਸਮਝਦਾ ਉਹਦੇ ਨਾਲ ਇਹ ਜਿਹੜਾ ਵਾ ਗੁਰੂ ਨਾਨਕ ਸਾਹਿਬ ਦੀ ਉਸ ਧਰਤੀ 'ਤੇ ਮੇਰਾ ਜਨਮ ਹੋਇਆ, ਜਿਹੜਾ ਡੇਰਾ ਬਾਬਾ ਨਾਨਕ ਜਿਹੜੀ ਬਾਰਡਰ 'ਤੇ ਧਰਤੀ ਆ, ਜਿਹਨੂੰ ਜਿੱਥੇ ਗੁਰੂ ਸਾਹਿਬ ਨੇ ਸਭ ਤੋਂ ਵੱਧ ਸਮਾਂ ਲਾਇਆ, ਜਿੱਥੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਹਨਾਂ ਨੇ ਸੰਦੇਸ਼ ਦਿੱਤਾ। ਮੈਂ ਮੇਰਾ ਜਨਮ ਉੱਥੇ ਹੋਇਆ। ਇਸ ਕਰਕੇ ਮੈਂ ਨਾ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਰੱਖਦਾ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਸਾਰੇ ਮਜ਼ਹਬਾਂ ਦਾ ਸਤਿਕਾਰ ਕਰਨਾ, ਸਾਰੀਆਂ ਕੌਮਾਂ ਦਾ ਸਤਿਕਾਰ ਕਰਨਾ।
ਤੁਹਾਨੂੰ ਦੁੱਖ ਹੋਇਆ ਕਿ ਤੁਹਾਡੀ ਕਮਿਊਨਿਟੀ ਬਾਰੇ ਕੁਛ ਕਿਹਾ?
ਮੈਨੂੰ ਦੁੱਖ ਹੋਇਆ ਕਿਉਂਕਿ ਸਾਡੀ ਕਮਿਊਨਿਟੀ, ਭਾਵੇਂ ਚਲੋ ਮੈਂ ਗੁਰੂ ਦਾ ਸਿੱਖ ਹਾਂ, ਪਰ ਮੈਨੂੰ ਸਮਝਦਾ ਵੀ ਸਾਡੀ ਕਮਿਊਨਿਟੀ ਨੇ ਦੇਸ਼ ਨੂੰ ਬਹੁਤ ਵੱਡਾ ਮਾਣ ਸਨਮਾਨ ਮਿਲਿਆ। ਸਾਡੀ ਦੇਸ਼ ਜੇ ਅੱਜ ਆਜ਼ਾਦੀ ਤੋਂ ਪਹਿਲਾਂ ਜੇ ਗੱਲ ਕਰੀਏ, ਜੇ ਸਾਡਾ ਇਹ ਹਰੀ ਸਿੰਘ ਨਲੂਆ ਜਿਹਨੇ ਝੰਡਾ ਚੜ੍ਹਾਇਆ, ਸਾਰੇ ਦੁਨੀਆ ਆਪਣਾ ਲੋਹਾ ਮਨਾਇਆ, ਉਹ ਵੀ ਸਾਡੀ ਕਮਿਊਨਿਟੀ ਦਾ ਸੀ। ਅੱਜ ਦੇਸ਼ ਨੇ ਪਹਿਲਾ ਸਿੱਖ ਪ੍ਰਧਾਨ ਮੰਤਰੀ ਮਿਲਿਆ, ਉਹ ਵੀ ਸਾਡੀ ਕਮਿਊਨਿਟੀ ਦਾ ਸੀ। ਜੇ ਅੱਜ ਅੱਜ ਵਰਲਡ ਬੈਂਕ ਦਾ ਜਿਹੜਾ ਅਜੇ ਬਾਂਗਾ ਜੀ, ਜਿਹਨੂੰ ਅਮਰੀਕਾ ਦਾ ਰਾਸ਼ਟਰਪਤੀ ਬਾਹਰੋਂ ਰਿਸੀਵ ਕਰਨਾ ਹੋਇਆ, ਵਰਲਡ ਬੈਂਕ ਦਾ ਅੱਜ ਮੌਜੂਦਾ ਚੇਅਰਮੈਨ ਆ, ਉਹ ਵੀ ਸਾਡੀ ਕਮਿਊਨਿਟੀ ਦਾ। ਅੱਜ ਜੇ ਪਾਕਿਸਤਾਨ ਦੇ ਗੋਡੇ ਲਵਾਏ ਕਿਸੇ ਜਰਨੈਲ ਨੇ, ਜਨਰਲ ਜਗਜੀਤ ਸਿੰਘ ਅਰੋੜਾ, ਜਿਹਨੇ ਨੱਬੇ ਹਜ਼ਾਰ ਫੌਜਾਂ ਜਿਹਦੇ ਅੱਗੇ ਸਰੈਂਡਰ ਕਰ ਗਈਆਂ, ਉਹ ਵੀ ਜਿਹੜਾ ਵਾ ਮੈਂ ਸਮਝਦਾ ਵਾਂ ਸਾਡੀ ਕਮਿਊਨਿਟੀ ਦਾ ਸੀ। ਜੇ ਪਹਿਲਾ ਫੌਜ ਦਾ ਸਿੱਖ ਮੁਖੀ ਬਣਿਆ ਜੇ ਜੇ ਸਿੰਘ, ਉਹ ਵੀ ਸਾਡੀ ਕਮਿਊਨਿਟੀ ਦਾ ਸੀ। ਇਸ ਕਰਕੇ ਮੈਂ ਸਮਝਦਾ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੋਚ ਰੱਖਣੀ ਉਹ ਕਾਬਲੀਅਤ ਜਿਹੜੀ ਆ। ਬਾਕੀ ਗੱਲ ਜਿਹੜੀ ਪਾਪਾ ਲਫ਼ਜ਼ ਆ, ਸਾਡੇ ਸ਼ਹਿਰੀ ਲੋਕ ਕਹਿ ਲਓ ਹਰ ਕਮਿਊਨਿਟੀ ਦਾ ਸਤਿਕਾਰ ਕਰਦੇ ਆ, ਹਰ ਬਜ਼ੁਰਗ ਦਾ ਸਤਿਕਾਰ ਕਰਦੇ ਆ।
ਜੀ।
ਪਾਪਾ ਜੀ ਲਫ਼ਜ਼ ਇੱਕ ਇੱਕ ਪਿਤਾ ਨੂੰ ਵੀ ਪਾਪਾ ਜੀ ਕਿਹਾ ਜਾਂਦਾ ਸਾਡੀ ਕਮਿਊਨਿਟੀ ਵਿੱਚ, ਦਾਰ ਜੀ ਕਿਹਾ ਜਾਂਦਾ, ਪਾਪਾ ਜੀ ਕਿਹਾ ਜਾਂਦਾ, ਲੇਕਿਨ ਪਾਪਾ ਜੀ ਸਾਡੇ ਸਾਰੇ ਬਜ਼ੁਰਗਾਂ ਵਾਸਤੇ ਵਰਤਿਆ ਜਾਂਦਾ। ਵੀ ਤੁਸੀਂ ਪਾਪਾ ਜੀ ਕੀ ਖਾਓਗੇ, ਪਾਪਾ ਜੀ ਬੈਠੋਗੇ, ਪਾਪਾ ਜੀ ਆਓ, ਪਾਪਾ ਜੀ ਤੁਹਾਡਾ ਕੀ ਹਾਲ ਆ, ਹਾਂਜੀ ਪਾਪਾ ਜੀ ਸਾਈਡ 'ਤੇ ਹੋ ਜਾਓ, ਪਾਪਾ ਜੀ ਉੱਠੋ। ਉਹ ਮਤਲਬ ਇੱਕ ਪਾਪਾ ਲਫ਼ਜ਼ ਕੋਈ ਵੀ ਬਜ਼ੁਰਗ ਹੋਵੇ, ਭਾਵੇਂ ਕਿਤੇ ਬੱਸ 'ਚ ਜਾਓ, ਭਾਵੇਂ ਕਿਤੇ ਰੇਲਵੇ ਸਟੇਸ਼ਨ ਜਾਓ, ਹਸਪਤਾਲ ਜਾਓ, ਸਾਡੇ ਸ਼ ਜਾਂ ਕਿਉਂਕਿ ਬਹੁਤੀ ਕਮਿਊਨਿਟੀ ਬਿਜ਼ਨਸਮੈਨ ਆ, ਕੋਈ ਗਾਹਕ ਆਉਂਦਾ, ਕਸਟਮਰ ਆਉਂਦਾ, ਉਹਨੂੰ ਵੀ ਪਾਪਾ ਜੀ ਕੀ ਕੀ ਲਓਗੇ, ਕੀ ਖਾਓਗੇ, ਕੀ ਪੀਓਗੇ, ਉਹ ਲਫ਼ਜ਼ ਉਸ ਐਂਗਲ ਤੋਂ ਹੈਗਾ। ਪਰ ਜੇ ਕਿਸੇ ਨੇ ਉਸ ਐਂਗਲ ਨੂੰ ਗਲਤ ਤਰੀਕੇ ਨਾਲ ਪੇਸ਼ ਕਰਕੇ ਸਾਰੀ ਕਮਿਊਨਿਟੀ ਬਾਰੇ ਇਹੋ ਜਿਹੀ ਸੋਚ ਰੱਖਣੀ, ਮੈਂ ਸਮਝਦਾ ਮੰਦਭਾਗੀ ਗੱਲ ਹੋ ਨਹੀਂ ਸਕਦੀ। ਕਿਉਂਕਿ ਅੱਜ ਪੰਜਾਬ ਦੇ ਵਿੱਚ ਸਾਡੀ ਕਮਿਊਨਿਟੀ ਅੱਜ ਫਾਈਨੈਂਸ਼ੀਅਲੀ ਤੌਰ 'ਤੇ, ਅੱਜ ਵਪਾਰਕ ਤੌਰ 'ਤੇ, ਅੱਜ ਸਿਆਸੀ ਤੌਰ 'ਤੇ ਇੱਕ ਮਜ਼ਬੂਤ ਆ। ਪਰ ਕਿਉਂਕਿ ਅਸੀਂ ਬਿਜ਼ਨਸਮੈਨ ਸਾਡੀ ਕਮਿਊਨਿਟੀ ਆ, ਬਹੁਤੀ ਉਹਦੇ ਵਿੱਚ ਪੋਲੀਟੀਕਲ ਤੌਰ 'ਤੇ ਅਗਰੈਸਿਵ ਭਾਵੇਂ ਨਹੀਂ ਹੁੰਦੀ, ਪਰ ਮੈਂ ਸਮਝਦਾ ਪਰ ਸਾਡੀ ਕਮਿਊਨਿਟੀ ਬਹੁਤ ਇੱਕ ਦੇਸ਼ ਭਗਤ ਕਮਿਊਨਿਟੀ ਆ। ਸਾਡੀ ਕਮਿਊਨਿਟੀ ਨੂੰ ਦੇਸ਼ ਨੇ ਮਾਣ ਬਹੁਤ ਦਿੱਤਾ, ਸਾਡੀ ਕਮਿਊਨਿਟੀ ਨੂੰ ਪਾਰਟੀ ਕਾਂਗਰਸ ਪਾਰਟੀ ਨੇ ਮਾਣ ਬਹੁਤ ਦਿੱਤਾ। ਔਰ ਮੈਂ ਕਾਂਗਰਸ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਇਹਨਾਂ ਚੀਜ਼ਾਂ ਤੋਂ ਰਾਹੁਲ ਗਾਂਧੀ ਜਿਹੜਾ ਜਿਹੜਾ ਜੀ ਸੋਚ ਹੀ ਜਿਹੜੀ ਮੈਂ ਸਮਝਦਾ ਵਾਂ ਬਹੁਤ, ਨਾ ਡਰਾਂਗੇ ਨਾ ਡਰਾਵਾਂਗੇ, ਨਾ ਝੁਕਾਂਗੇ ਨਾ ਕਰਾਂਗੇ ਡਰਾਂਗੇ। ਮੈਂ ਉਸ ਸੋਚ ਉਹਦਾ ਸਿਪਾਹੀ ਹਾਂ, ਇਸ ਕਰਕੇ ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤਾ ਫਰਕ ਨਹੀਂ ਪੈਂਦਾ। ਦੂਜਾ ਗੁਰੂ ਸਾਹਿਬ ਦੇ ਮੈਂ ਉਪਾਸ਼ਕ ਹੋਣ 'ਤੇ ਗੁਰੂ ਨਾਨਕ, ਮੈਂ ਤੇ ਏਕਮ ਦੀ ਗੱਲ ਜਿਹੜੀ ਆ ਉਹ ਉਹਦਾ ਉਪਾਸ਼ਕ ਆ, ਸਾਰੇ ਇੱਕ ਆ, ਸਾਰੇ ਮਨੁੱਖ ਆ।
ਬੇਦੀ ਸਾਹਿਬ ਬੇਦੀ ਸਾਹਿਬ ਉਦੋਂ ਹੋਇਆ ਕੀ ਸੀ? ਤੁਸੀਂ ਪ੍ਰਧਾਨ ਸਾਹਿਬ ਨਾਲ ਕਿੱਥੋਂ ਆ ਰਹੇ ਸੀਗੇ? ਤੁਸੀਂ ਸਟੇਜ ਤੱਕ ਇਕੱਠਿਆਂ ਜਾਣਾ ਸੀ, ਕੀ ਉਦੋਂ ਹੋਇਆ ਕੀ ਸੀ?
ਹੋਇਆ ਉੱਦਣ ਨਹੀਂ, ਕਿਉਂਕਿ ਹੋਇਆ ਉੱਦਣ ਇਹ ਸੀ ਵੀ ਮੈਂ ਪ੍ਰਧਾਨ ਜੀ ਦੇ ਰਿਸੀਵ ਕਰਕੇ ਪ੍ਰਧਾਨ ਜੀ ਦੇ ਨਾਲ ਨਾਲ ਸਟੇਜ ਵੱਲ ਜਾ ਰਿਹਾ ਸੀ। ਜਦੋਂ ਉੱਥੇ ਸਟੇਜ ਵੱਲ ਜਾ ਰਿਹਾ, ਕਿਉਂਕਿ ਉਹ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਸੀ, ਕਿਸੇ ਵਿਸ਼ੇਸ਼ ਬੰਦੇ ਦਾ ਪ੍ਰੋਗਰਾਮ ਨਹੀਂ ਸੀ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰੋਗਰਾਮ ਸੀ। ਸਾਰੀ ਸੀਨੀਅਰ ਲੀਡਰਸ਼ਿਪ, ਭਾਵੇਂ ਉਹ ਸਾਬਕਾ ਮੰਤਰੀ, ਭਾਵੇਂ ਨਾਭਾ ਸੀ, ਭਾਵੇਂ ਗੁਰਕੀਰਤ ਸੀ ਜੀ ਸਨ, ਭਾਵੇਂ ਆਪਣਾ ਡਿੰਪਾ ਜੀ ਸਾਬਕਾ ਮੈਂਬਰ ਪਾਰਲੀਮੈਂਟ ਸਨ, ਜਾਂ ਨਾਗਰਾ ਜੀ ਸਨ, ਜਾਂ ਹੋਰ ਬਹੁਤ ਸਾਰੇ ਐਮ ਐਲ ਏ ਸਾਹਿਬਾਨ ਜਿਹੜੇ ਆ ਉਹ ਸਨ, ਸਾਬਕਾ ਮੰਤਰੀ ਸਾਹਿਬਾਨ ਸਨ, ਹੋਰ ਬਹੁਤ ਸਾਰੇ ਉੱਥੇ ਆਏ। ਔਰ ਉਹਦੇ ਵਿੱਚ ਉਹ ਸਾਰੀ ਪੰਜਾਬ ਦੀ ਲੀਡਰਸ਼ਿਪ ਆਈ ਸੀ। ਵੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਇਹ ਧਰਨਾ ਜਿਹੜਾ ਉਹ ਰੱਖਿਆ ਗਿਆ ਸੀ, ਪਹਿਲਾਂ ਲੁਧਿਆਣੇ ਵਿੱਚ, ਫਿਰ ਇੱਥੇ ਰੱਖਿਆ ਗਿਆ ਸੀ। ਉਹਦੇ ਵਿੱਚ ਸਾਰੇ ਲੀਡਰਸ਼ਿਪ ਆਏ ਸੀ ਤੇ ਮੇਰਾ ਮੈਂ ਬਤੌਰ ਕਾਂਗਰਸੀ ਮੋਹਾਲੀ ਸ਼ਹਿਰ ਦਾ ਹੋਣ ਕਰਕੇ ਮੇਰਾ ਜਾਣਾ ਉੱਥੇ ਸੀ। ਮੈਂ ਆਪਣੇ ਸਾਥੀਆਂ ਨਾਲ ਪਿੰਡਾਂ ਦੇ ਜਿਹੜੇ ਮੇਰੇ ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਸੀ, ਉਹ ਸਾਰੇ ਸ਼ਹਿਰ ਦੇ ਲੋਕ ਉੱਥੇ ਆਏ ਸਨ, ਉਹਨਾਂ ਦੇ ਨਾਲ ਮੈਂ ਗਿਆ ਸੀਗਾ। ਪਰ ਕਿਉਂਕਿ ਮੈਂ ਪ੍ਰਧਾਨ ਜੀ ਨੂੰ ਰਿਸੀਵ ਪ੍ਰਧਾਨ ਜੀ ਨੂੰ ਰਿਸੀਵ ਕਰਕੇ ਨਾਲ ਜਾ ਰਿਹਾ ਸੀ, ਜਦੋਂ ਉੱਥੋਂ ਗਿਆ ਪ੍ਰਧਾਨ ਜੀ ਅੱਗੇ ਗਏ ਸਨ, ਮੇਰਾ ਪਿੱਛੇ ਸਨ, ਉਦੋਂ ਇਹ ਘਟਨਾ ਵਾਪਰੀ।
ਪਰ ਪ੍ਰਧਾਨ ਜੀ ਕਹਿੰਦੇ ਮੈਂ ਤਾਂ ਕਿਸੇ ਮੇਰੇ ਨਾਲ ਤਾਂ ਕੋਈ ਵੀ ਨਹੀਂ ਆਇਆ।
ਨਹੀਂ, ਪ੍ਰਧਾਨ ਜੀ ਐਕਚੁਅਲੀ ਪ੍ਰਧਾਨ ਜੀ ਉਦੋਂ ਨਾਲ ਕਈ ਸਨ ਨਾ, ਵੀ ਪ੍ਰਧਾਨ ਜੀ ਦਾ ਮੈਂ ਇਕੱਲਾ ਤੇ ਨਾਲ ਨਹੀਂ, ਪ੍ਰਧਾਨ ਜੀ ਨੂੰ ਰਿਸੀਵ ਕਰਕੇ ਪ੍ਰਧਾਨ ਜੀ ਇਕੱਲੇ ਆਏ ਨੇ, ਮੈਂ ਪ੍ਰਧਾਨ ਜੀ ਦਾ ਗੱਡੀ 'ਚ ਬੈਠ ਕੇ ਨਹੀਂ ਆਇਆ, ਨਾ ਮੈਂ ਪ੍ਰਧਾਨ ਜੀ ਦੇ ਨਾਲ ਆਇਆ। ਮੈਂ ਤਾਂ ਉੱਥੇ ਰਿਸੀਵ ਕੀਤਾ ਪ੍ਰਧਾਨ ਜੀ ਨੂੰ। ਕਈ ਹੋਰ ਕਾਂਗਰਸੀ ਲੀਡਰ ਸਾਹਿਬਾਨ ਵੀ ਸਨ ਜਿਹੜੇ ਸੀਨੀਅਰ ਸਨ, ਜੂਨੀਅਰ ਸਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਸਤਿ ਸ਼੍ਰੀ ਅਕਾਲ ਉਹਨਾਂ ਨੂੰ ਬੁਲਾਈ। ਉਹਨਾਂ ਨੂੰ ਮੈਂ ਉਹਨਾਂ ਨੂੰ ਇਹ ਨਹੀਂ ਪਤਾ ਮੈਂ ਨਾਲ ਸਟੇਜ ਵੱਲ ਆ ਰਿਹਾ, ਮੈਂ ਤੇ ਉਹਨਾਂ ਨੂੰ ਅੱਗੇ ਕਿ ਉਹ ਮੇਰੇ ਜਦੋਂ ਸਤਿ ਸ਼੍ਰੀ ਅਕਾਲ ਬੁਲਾ ਕੇ ਮੈਂ ਪਿੱਛੇ ਰਹਿ ਗਿਆ, ਉਹ ਅੱਗੇ ਤੋਂ ਉਹ ਤੇ ਕਾਹਲੀ ਤੁਰਦੇ ਨੇ, ਉਹ ਅੱਗੇ ਜਾ ਰਹੇ ਸਨ, ਸਿਕਿਉਰਿਟੀ ਉਹਨਾਂ ਨਾਲ ਸੀ, ਮੈਂ ਪਿੱਛੇ ਪਿੱਛੇ ਆ ਰਿਹਾ ਸੀ।
ਜੀ, ਦੋ ਹਜ਼ਾਰ ਸਤਾਈ 'ਚ ਤੁਸੀਂ ਚੋਣ ਲੜਨਾ ਚਾਹੁੰਦੇ ਹੋ ਮੋਹਾਲੀ ਤੋਂ, ਕਿਤੇ ਇਹ ਕਾਰਨ ਤਾਂ ਨਹੀਂ ਹੈ ਵਿਧਾਨ ਸਭਾ ਦੀ ਚੋਣ ਕਰਕੇ ਕਿ ਉਹਨਾਂ ਨੂੰ ਲੱਗਦਾ ਹੋਵੇ ਬਲਬੀਰ ਸਿੱਧੂ ਸਾਹਿਬ ਨੂੰ ਕਿ ਕਾਂਗਰਸ ਪਾਰਟੀ ਤੋਂ ਇੱਕ ਹੋਰ ਜੇ ਸ਼ਰੀਕ ਪੈਦਾ ਹੋ ਗਿਆ ਤਾਂ ਕਿਤੇ ਟਿਕਟ ਲੈਣ ਲੱਗਿਆ ਦਿੱਕਤ ਨਾ ਹੋਵੇ?
ਇਹ ਵੇਖੋ ਉਹਨਾਂ ਦੀ ਸੋਚ ਹੋ ਸਕਦੀ ਹੈ, ਕਿਉਂਕਿ ਇਹ ਲੋਕਾਂ ਨੇ ਫੈਸਲਾ ਕਰਨਾ, ਲੋਕ ਕਿਹਨੂੰ ਪਿਆਰ ਕਰਦੇ ਆ, ਲੋਕ ਜਿਹੜੇ ਆ ਉਹਨੂੰ ਕਿਹਨੂੰ ਚਾਹੁਣਗੇ। ਲੋਕਾਂ ਨੇ ਜਿਹੜੇ ਆ ਸਰਵੇ ਹੋਣੇ ਨੇ ਪਾਰਟੀ ਨੇ, ਲੋਕਾਂ ਦੀ ਜਿਹੜੀ ਸਹਿਮਤੀ ਦੇ ਉੱਤੇ ਟਿਕਟਾਂ ਮਿਲਣੀਆਂ ਨੇ। ਉਹ ਹੁਣ ਪੁਰਾਣੀ ਕਾਂਗਰਸ ਤੇ ਰਹੀ ਨਹੀਂ ਵੀ ਹਾਂ ਜੀ ਹਾਂ। ਦੂਜੀ ਗੱਲ ਜਿਹੜੀ ਹੈਗੀ ਆ ਇਹ ਮੈਂ ਪਾਰਟੀ ਦਾ ਵਫਾਦਾਰ ਹਾਂ, ਮੈਂ ਪਾਰਟੀਆਂ ਛੱਡੀਆਂ ਨਹੀਂ, ਦੋ ਦੋ ਤਿੰਨ ਤਿੰਨ ਵਾਰ ਲੋਕੀ ਛੱਡ ਗਏ, ਲੋਕੀ ਮੌਕਾ ਪ੍ਰਸਤ ਨੇ, ਮੈਂ ਮੌਕਾ ਪ੍ਰਸਤ ਨਹੀਂ। ਮੈਨੂੰ ਟਿਕਟ ਮਿਲੀ, ਮੈਨੂੰ ਨਹੀਂ ਮੇਅਰ ਬਣਾਇਆ ਮੈਂ ਤਾਂ ਵੀ, ਮੈਨੂੰ ਡਿਪਟੀ ਬਣਾਇਆ ਮੈਂ ਤਾਂ ਵੀ ਉੱਥੇ ਹੀ ਆ, ਮੈਨੂੰ ਨਾ ਬਣਾਉਂਦਾ ਕੋਈ ਮੈਂ ਤਾਂ ਵੀ ਉੱਥੇ ਹੀ ਸਾਂ।
ਤੁਹਾਨੂੰ ਮੇਅਰ ਕਿਹਨਾਂ ਨੇ ਬਣਾਇਆ ਸੀਗਾ? ਸਿੱਧੂ ਸਾਹਿਬ ਨੇ ਬਣਵਾਇਆ ਸੀ?
ਕਾਂਗਰਸ ਪਾਰਟੀ ਨੇ। ਸਿੱਧੂ ਸਾਹਿਬ ਦਾ ਚਲੋ ਰੋਲ ਸੀ, ਕਿਉਂਕਿ ਸਿਟਿੰਗ ਐਮ ਐਲ ਏ ਸਨ ਬਤੌਰ ਸੁਖਜਿੰਦਰ ਸਿੰਘ ਜੀ ਰੰਧਾਵਾ, ਕਿਉਂ ਮੇਰੇ ਹਲਕੇ ਜਿੱਥੋਂ ਮੇਰਾ ਜੰਮਿਆ ਮੈਂ, ਜਿਹੜੇ ਮੇਰਾ ਪਰਿਵਾਰ ਉੱਥੋਂ ਦੀ ਉਹ ਨੁਮਾਇੰਦਗੀ ਕਰਦੇ, ਮੇਰੇ ਨਾਲ ਉਹਨਾਂ ਦੇ ਨਿੱਜੀ ਸੰਬੰਧ ਵੀ ਨੇ, ਪਰ ਪਾਰਟੀ ਦਾ ਐਜ ਏ ਆਬਜ਼ਰਵਰ ਵੀ ਆਏ ਸਨ ਇੱਥੇ।
ਸਿੱਧੂ ਸਾਹਿਬ,
ਪਰ ਇਹ ਕਾਂਗਰਸ ਦਾ ਯੂਨਾਈਟਿਡ ਫੈਸਲਾ ਸੀ, ਨਾ ਕਿ ਚਲੋ ਸਿੱਧੂ ਸਾਹਿਬ ਦਾ ਰੋਲ ਸੀ ਉਹਦੇ ਵਿੱਚ, ਮੈਂ ਵੀ ਕਹਾਂ ਅੱਜ ਦੀ ਡਾਣਾ ਹੀ ਕਹਾਂ ਵੀ ਉਦੋਂ ਸਾਰਿਆਂ ਦਾ ਯੂਨਾਈਟਿਡ ਫੈਸਲਾ ਸੀ। ਸੀਨੀਅਰਟੀ ਸੀ ਮੇਰੀ, ਕਿਉਂਕਿ ਮੈਂ ਕੰਟੀਨਿਊਡ ਸਾਂ ਜੀ, ਅਮਰਜੀਤ ਜੀ ਸੀ ਫਸਟ ਟਾਈਮਰ ਸੀ, ਉਹਨੂੰ ਮੇਅਰ ਬਣਾਇਆ ਸੀ, ਇਸ ਕਰਕੇ ਟੀਮ ਵਰਕ ਸੀ, ਉਹ ਟੀਮ ਨੂੰ ਚਲਾਉਣ ਵਾਸਤੇ ਆਪਾਂ ਪੂਰੀ ਤਰ੍ਹਾਂ ਸਾਥ ਦੇ।
ਤੁਹਾਨੂੰ ਕਮਿਟਮੈਂਟ ਕੀਤੀ ਗਈ ਸੀ ਕਿ ਮੇਅਰ ਬਣਾਵਾਂਗੇ ਤੁਹਾਨੂੰ?
ਨਹੀਂ, ਮੇਰੇ ਨਾਲ ਕੋਈ ਕਮਿਟਮੈਂਟ ਨਹੀਂ ਸੀ, ਪਰ ਸੀਨੀਅਰਟੀ ਹੁੰਦੀ ਹੈ ਹਰ ਚੀਜ਼ ਸੀਨੀਅਰਟੀ ਦੇ ਮੁਤਾਬਕ।
ਉਹਨਾਂ ਨੇ ਆਪਣੇ ਭਰਾ ਨੂੰ ਬਣਾ ਲਿਆ ਸੀਗਾ, ਉਮਰ ਵੀ।
ਉਹ ਉਹ ਉਦੋਂ ਹਾਲਾਤ ਇੱਦਾਂ ਦੇ ਸਨ ਵੀ ਚਲੋ ਉਹਨਾਂ ਦੀ ਉਹਨਾਂ ਮੁਤਾਬਕ ਬਣਾ ਲਿਆ ਸੀ। ਉਦੋਂ ਵਿਰੋਧ ਤੇ ਨਹੀਂ ਕਿ ਨਾਲ ਹਮਾਇਤ ਕੀਤੀ, ਆਪਾਂ ਨਾਲ ਵਧੀਆ ਚਲਾਇਆ, ਟੀਮ ਬਣ ਕੇ ਕੰਮ ਕੀਤਾ।
ਤੁਹਾਨੂੰ ਕਦੋਂ ਜਾ ਕੇ ਲੱਗਿਆ ਕਿ ਮੋਹਾਲੀ ਤੋਂ ਚੋਣ ਲੜਨੀ ਚਾਹੀਦੀ ਹੈ? ਵੀ ਹੁਣ ਜਦੋਂ ਤੁਸੀਂ ਡਿਪਟੀ ਮੇਅਰ ਸੀਗੇ, ਤੁਹਾਨੂੰ ਲੱਗਦਾ ਸੀ ਵੀ ਡਿਪਟੀ ਮੇਅਰ ਬਣ ਕੇ ਉਹ ਕੁਝ ਨਹੀਂ ਸੀ ਹੋ ਸਕਦਾ ਜੋ ਇੱਕ ਐਮਐਲਏ ਬਣ ਕੇ ਹੋ ਸਕਦਾ, ਤੇ ਕਦੋਂ ਲੱਗਿਆ ਤੁਹਾਨੂੰ ਜਾ ਕੇ ਇਹ ਖੁਆਇਸ਼ ਕਦੋਂ ਪੈਦਾ ਹੋਈ?
ਨਹੀਂ, ਮੈਨੂੰ ਨਹੀਂ ਮੈਨੂੰ ਨਹੀਂ ਲੱਗਿਆ, ਲੋਕਾਂ ਨੂੰ ਲੱਗਿਆ। ਜਦੋਂ ਕਿ ਪਾਰਟੀ ਇਹ ਲੀਡਰਸ਼ਿਪ, ਇਹ ਲੋਕ ਮੌਜੂਦਾ ਸਨ ਇੱਥੇ, ਇਹਨਾਂ ਪਾਰਟੀ ਛੱਡ ਦਿੱਤੀ। ਵੇਖੋ, ਮੰਤਰੀ ਰਹੇ, ਭਰਾ ਮੇਅਰ ਸੀ, ਮੇਅਰ ਵੀ ਬੀਜੇਪੀ ਚਲ ਗਿਆ ਤੇ ਮੰਤਰੀ ਵੀ ਬੀਜੇਪੀ, ਸਾਬਕਾ ਮੰਤਰੀ ਵੀ ਚਲ ਗਿਆ। ਉਦੋਂ ਪਾਰਟੀ ਬਹੁਤ ਡਾਊਨ ਡਾਊਨਫਾਲ ਸੀ, ਪਾਰਟੀ ਦਾ ਡਾਊਨ ਸੀ, ਪਾਰਟੀ ਨੂੰ ਉਦੋਂ ਬਹੁਤ ਵੱਡੀ ਲੋੜ ਸੀ ਲੀਡਰਸ਼ਿਪ ਦੀ।
ਡਾਊਨ ਚਲੇ ਗਏ।
ਉਦੋਂ ਇਹਨਾਂ ਨੇ ਪਾਰਟੀ ਛੱਡੀ। ਜਦੋਂ ਪਾਰਟੀ ਛੱਡਣ ਤੋਂ ਬਾਅਦ ਮੈਂ ਪਾਰਟੀ ਦਾ ਵਫਾਦਾਰ ਸੀ। ਮੈਂ ਪਹਿਲੇ ਦਿਨ ਹੀ ਜਦੋਂ ਮੈਨੂੰ ਮੀਡੀਆ ਵਾਲੇ ਨੇ ਇਹਨਾਂ ਦਾ ਰਿਐਕਸ਼ਨ ਪੁੱਛਿਆ ਵੀ ਕੀ ਤੁਹਾਡਾ ਕੀ ਹੈ, ਤੁਸੀਂ ਨਾਲ ਜਾਓਗੇ, ਤੁਸੀਂ ਡਿਪਟੀ ਮੇਅਰ ਹੋ, ਤੁਹਾਡਾ ਮੇਅਰ ਚਲ ਗਿਆ। ਮੈਂ ਕਿਹਾ ਬਿਲਕੁਲ ਨਹੀਂ, ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਮੈਂ ਪਾਰਟੀ ਦਾ ਵਫਾਦਾਰ ਹਾਂ, ਪਾਰਟੀ ਨਾਲ ਡਟ ਕੇ ਖੜ੍ਹਾ, ਮੈਂ ਪਾਰਟੀ ਦੇ ਪਾਰਟੀ ਦਾ ਸਿਪਾਹੀ ਹਾਂ। ਮੈਂ ਉਹਨਾਂ ਨਿੱਜੀ ਫੈਸਲਾ ਹੋ ਸਕਦਾ, ਪਰ ਮੈਂ ਪਾਰਟੀ ਨਾਲ ਖੜ੍ਹਾ ਗਾ। ਉਹ ਪਾਰਟੀ ਨਾਲ ਖੜ੍ਹੇ ਰਹੇ, ਅਸੀਂ ਪਾਰਟੀ ਕਿਉਂਕਿ ਸਭ ਤੋਂ ਸੀਨੀਅਰ ਸਾਂ ਮੈਂ।
ਨਹੀਂ, ਇਹ ਕਿਤੇ ਇਹ ਤਾਂ ਨਹੀਂ ਕਿ ਪਾਰਟੀ ਦੀ ਲੀਡਰਸ਼ਿਪ ਨੇ, ਜਿਹੜੀ ਇੱਥੇ ਸੂਬੇ ਦੀ ਲੀਡਰਸ਼ਿਪ ਹੈ, ਉਹਨਾਂ ਨੇ ਤੁਹਾਨੂੰ ਕਿਹਾ ਹੋਵੇ ਕਿ ਬੇਦੀ ਸਾਹਿਬ ਹੋ ਜਾਓ ਤਕੜੇ, ਹੁਣ ਇੱਥੋਂ ਤੁਹਾਨੂੰ ਟਿਕਟ ਦੇਵਾਂਗੇ, ਤੇ ਤੁਸੀਂ ਮਿਹਨਤ ਕੀਤੀ ਤੇ ਉਹ ਦੁਬਾਰਾ ਵਾਪਸ ਆ ਗਏ? ਕਿਤੇ ਇਹ ਗੱਲ ਤਾਂ ਨਹੀਂ ਵੀ ਇਹ ਕੀ ਹੋ ਗਿਆ ਪਿੱਛੋਂ?
ਨਹੀਂ, ਉਦੋਂ ਚਲੋ ਲੀਡਰਸ਼ਿਪ ਨਾਲ ਹੁੰਦਾ ਕਿਸੇ ਨਾ ਕਿਸੇ ਦਾ। ਵੇਖੋ, ਖਾਲੀ ਤੇ ਚੀਜ਼ ਰਹਿਣੀ ਹੁੰਦੀ, ਵੈਕਿਊਮ ਸੀ ਜਦੋਂ ਸੀਟਸ ਖਾਲੀ ਵੈਕਿਊਮ ਸੀ, ਜਦੋਂ ਪਾਰਟੀ 'ਚ ਇਹ ਚੜ੍ਹ ਗਏ, ਕਿਸੇ ਨੂੰ ਪਤਾ ਨਹੀਂ ਸੀ ਨਾ ਵਾਪਸ ਆ ਜਾਣਾ। ਇਹ ਡੇਢ ਸਵਾ ਸਾਲ ਬਾਅਦ ਇਹ ਵਾਪਸ ਆਏ, ਕਿਸੇ ਨੂੰ ਉਦੋਂ ਤੱਕ ਤੇ ਕਿਸੇ ਨੂੰ ਚੇਤਾ ਵੀ ਨਹੀਂ ਸੀ ਵੀ ਇਹਨਾਂ ਵਾਪਸ ਆਉਣਾ। ਸਾਡਾ ਕਿਉਂਕਿ ਸਿਆਸੀ ਲੋਕਾਂ 'ਚ ਅਸੀਂ ਵਿਚਰਨ ਲੱਗ ਪਏ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਸੀ, ਮਤਲਬ ਪਾਰਟੀ ਲਈ ਨਾਲ ਜਿਹੜਾ ਵਾ ਖੜ੍ਹੇ ਸੀਗੇ ਅਸੀਂ। ਉਹ ਇਹਨਾਂ ਨੂੰ ਹੋ ਸਕਦਾ ਲੱਗਾ ਹੋਵੇ, ਪਰ ਮੈਂ ਸਮਝਦਾ ਇਹ ਲੋਕਾਂ ਦਾ ਫੈਸਲਾ ਅਤੇ ਪਾਰਟੀ ਲੀਡਰਸ਼ਿਪ ਦਾ ਫੈਸਲਾ ਹੋਣਾ ਸਮੇਂ 'ਤੇ ਕਿਹਨੂੰ ਟਿਕਟ ਦੇਣੀ ਹੈ, ਪਾਰਟੀ ਦੇ ਵਫਾਦਾਰਾਂ ਨੂੰ ਦੇਣੀ ਹੈ ਕਿ ਮੌਕਾ ਪ੍ਰਸਤਾਂ ਨੂੰ ਦੇਣੀ ਹੈ। ਕਿਉਂਕਿ ਮੈਂ ਕੋਈ ਬਿਜ਼ਨਸ ਮੇਰਾ ਨਹੀਂ ਹੈਗਾ ਪੋਲੀਟਿਕਸ, ਮੇਰੀ ਸੇਵਾ ਵਾ। ਮੈਂ ਅੱਜ ਤੱਕ ਮੋਹਾਲੀ ਦੇ ਲੋਕਾਂ ਲਈ, ਤੁਹਾਨੂੰ ਤੁਸੀਂ ਤਾਂ ਹੁਣ ਮੋਹਾਲੀ ਇੰਨੇ ਚਿਰ ਤੋਂ ਕਵਰ ਕਰਦੇ ਹੋ, ਅੱਜ ਵੀ ਮੇਰਾ ਕੇਸ ਹਾਈ ਕੋਰਟ 'ਚ ਲੱਗਾ ਹੋਇਆ ਬੱਸ ਸਟੈਂਡ ਦਾ, ਅਤੇ ਮੈਨੂੰ ਆਸ ਆ ਉਹਦੇ 'ਚ ਮੈਂ ਵੀਹ ਪੱਚੀ ਕੇਸ ਹਾਈ ਕੋਰਟ 'ਚ ਪਾਏ ਆ। ਲੋਕਾਂ ਦੀ ਸੇਵਾ ਮੇਰਾ ਮਿਸ਼ਨ ਆ। ਮੈਂ ਕੋਈ ਬਿਜ਼ਨਸ ਹੱਬ ਨਾ ਖੜ੍ਹੇ ਕੀਤੇ ਆ, ਨਾ ਮੈਂ ਕਰਨੇ ਨੇ।
ਕੀ ਪਾਰਟੀ ਕਿਸੇ ਸਾਬਕਾ ਕੈਬਨਿਟ ਮੰਤਰੀ ਨੂੰ ਨਾਰਾਜ਼ ਕਰ ਸਕਦੀ ਹੈ? ਤੁਹਾਨੂੰ ਲੱਗਦਾ ਇੱਦਾਂ?
ਨਹੀਂ, ਮੈਂ ਨਾਰਾਜ਼ ਤੇ ਮੈਂ ਕਹਿੰਦੇ
ਜੇ ਨਾ ਟਿਕਟ ਦਿੱਤੀ, ਤੁਹਾਨੂੰ ਦੇਤੀ, ਤਾਂ ਨਾਰਾਜ਼ਗੀ ਤਾਂ ਹੋਏਗੀ ਨਾ ਕਿਤੇ?
ਨਹੀਂ ਨਹੀਂ ਸੀਨੀਅਰਟੀ ਗੱਲ ਨਾਰਾਜ਼ਗੀ ਜਾਂ ਗੱਲ ਨਹੀਂ ਹੈਗੀ। ਗੱਲ ਇਹ ਆ ਭਈ ਪਾਰਟੀ ਦੇ ਉਹਨਾਂ ਨੂੰ ਹੋ ਸਕਦਾ ਹੋਰ ਡਿਊਟੀ ਦੇਣ ਪਾਰਟੀ ਜਾਂ ਕਿਹਨੂੰ ਮੈਨੂੰ ਦੇਣ। ਹਾਲੇ ਸਭ ਇਹ ਸਮੇਂ ਦੀਆਂ ਗੱਲਾਂ ਨੇ, ਕਿਸੇ ਦੀ ਟਿਕਟ ਪੱਕੀ ਨਹੀਂ, ਨਾ ਉਹ ਕਹਿ ਸਕਦੇ ਪੱਕੀ ਹੈ, ਨਾ ਮੈਂ ਕਹਿ ਸਕਦਾ ਪੱਕੀ ਹੈ। ਇਹ ਤਾਂ ਲੋਕਾਂ ਨੇ ਪੱਕੀ ਕਰਨੀ ਹੈ। ਲੋਕ ਸਰਵੇ 'ਚ ਕਿਹਦੇ ਹੱਕ 'ਚ ਭੁਗਤਦੇ ਨੇ, ਲੋਕ ਲੋਕਾਂ ਦੀ ਕੀ ਆਵਾਜ਼ ਆ, ਪਾਰਟੀ ਲੀਡਰਸ਼ਿਪ ਉਦੋਂ ਕੀ ਫੈਸਲਾ ਕਰਦੀ ਹੈ ਵੀ ਕੀ ਪੁਰਾਣੇ ਚਿਹਰਿਆਂ ਨੂੰ ਉਤਾਰਨਾ ਕਿ ਨਵਿਆਂ ਚਿਹਰਿਆਂ ਨੂੰ ਉਤਾਰਨਾ। ਕਿਉਂਕਿ ਅੱਜ ਲੋੜ ਆ ਪੰਜਾਬ ਦੇ ਵਿੱਚ ਨਵਿਆਂ ਚਿਹਰਿਆਂ ਦੀ। ਰਾਹੁਲ ਗਾਂਧੀ ਗੱਲ ਕਰਦੇ ਆ, ਰਾਜਾ ਵੜਿੰਗ ਗੱਲ ਕਰਦੇ ਆ, ਸੁਖਜਿੰਦਰ ਰੰਧਾਵਾ ਗੱਲ ਕਰਦੇ ਆ, ਪ੍ਰਤਾਪ ਬਾਜਵਾ ਗੱਲ ਕਰਦੇ ਆ, ਚਰਨਜੀਤ ਚੰਨੀ ਗੱਲ ਕਰਦੇ ਆ ਵੀ ਅਸੀਂ ਨਵੇਂ ਚਿਹਰੇ ਉਤਾਰਾਂਗੇ।
ਜਿਹੜੇ ਪੁਰਾਣੇ ਚਿਹਰੇ ਨੇ ਜਾਂ ਜਿਹੜੇ ਪਾਰਟੀ ਦੇ ਵਫਾਦਾਰ ਨੇ, ਉਹਨਾਂ ਨੂੰ ਉਤਾਰਾਂਗੇ, ਜਿਹੜੇ ਪਾਰਟੀਆਂ ਦਾ ਮੌਕਾ ਪਸੰਦ ਉਹਨਾਂ ਨੂੰ ਛ- ਛੱਡਾਂਗੇ। ਤੁਹਾਡੀ ਉਦਾਹਰਨ ਮੈਂ ਸਮਝ ਦਿੰਦਾ, ਹੁਣੇ ਤੁਸੀਂ ਇਲੈਕਸ਼ਨ, ਬਾਈ ਇਲੈਕਸ਼ਨ ਹੋਇਆ ਪਹਿਲੀ ਤੁਸੀਂ ਬਰਨਾਲੇ ਵਿੱਚ, ਇੱਕ ਵਰਕਰ ਸੀ ਕਾਕਾ ਕਾਲਾ ਢਿੱਲੋਂ, ਆਮ ਬੰਦਾ ਸੀ, ਉੱਥੇ ਵੱਡੇ ਵੱਡੀਆਂ ਧੜਾਂ ਸੀ, ਬਾਈ ਇਲੈਕਸ਼ਨ ਹੋਇਆ ਭਾਈ ਸਾਹਿਬ, ਸਰਕਾਰ ਸੀ ਦੂਜੀ ਪਾਰਟੀ, ਲੋਕਾਂ ਨੇ ਆਮ ਇਨਸਾਨ ਨੂੰ ਪਸੰਦ ਕੀਤਾ, ਇੱਕ ਸ਼ਰੀਫ, ਭਲਾ ਮਾਨਸ ਔਰ ਨਵਾਂ ਵਰਕਰ, ਵਰਕਰ ਨੂੰ ਟਿਕਟ ਦੇਣਗੀ ਪਾਰਟੀ, ਪਾਰਟੀ ਜ਼ਰੂਰ ਸਰਕਾਰ ਬਣਾਏਗੀ। ਅੱਜ ਸਰਕਾਰ ਬਣਾਉਣ ਵਾਸਤੇ ਮੈਂ ਸਮਝਦਾ ਨਵਿਆਂ ਚਿਹਰਿਆਂ ਦੀ ਲੋੜ ਆ। ਪਾਰਟੀ ਹਰ ਵੇਲੇ ਗੱਲ ਕਰ ਰਹੀ ਆ, ਇਮਾਨਦਾਰ, ਸਾਫ਼ ਛਵੀ ਵਾਲੇ, ਉਹਨਾਂ ਨੂੰ ਪਾਰਟੀਆਂ ਟਿਕਟ ਦੇਵੇਗੀ ਸਰਕਾਰ ਦੋ ਹਜ਼ਾਰ ਸਤਾਈ 'ਚ ਯਕੀਨੀ ਹੈ। ਜੇ ਪਾਰਟੀ ਨੇ ਕੋਈ ਗਲਤ ਫੈਸਲੇ ਲਏ, ਉਹਦੇ ਨਾਲ ਹੋ ਸਕਦਾ ਪਾਰਟੀ ਦਾ ਨੁਕਸਾਨ ਹੋਵੇ, ਪਰ ਮੈਨੂੰ ਆਸ ਆ ਰਾਹੁਲ ਗਾਂਧੀ ਦੀ ਜੋ ਸੋਚ ਆ, ਜਿਸ ਤਰ੍ਹਾਂ ਉਹ ਰਾਹੁਲ ਗਾਂਧੀ ਅੱਜ ਕੱਲ੍ਹ ਬੋਲ ਰਹੇ ਨੇ, ਜਿਸ ਤਰ੍ਹਾਂ ਰਾਜਾ ਵੜਿੰਗ ਪ੍ਰਧਾਨ ਬੋਲ ਰਹੇ ਆ, ਜਿਸ ਤਰ੍ਹਾਂ ਸੁਖਜਿੰਦਰ ਰੰਧਾਵਾ ਬੋਲ ਰਹੇ ਆ, ਜਿਸ ਤਰ੍ਹਾਂ ਚੰਨੀ ਬੋਲ ਰਿਹਾ, ਜਿਸ ਤਰ੍ਹਾਂ ਪ੍ਰਤਾਪ ਬਾਜਵਾ ਬੋਲ ਰਹੇ ਆ ਜਾਂ ਬਾਕੀ ਲੀਡਰ ਸਾਹਿਬਾਨ ਬੋਲ ਰਹੇ ਆ, ਉਹਦੇ ਤੋਂ ਵਰਕਰਾਂ 'ਚ ਉਤਸ਼ਾਹ ਵਾ। ਬਾਕੀ ਲੋਕਾਂ ਦਾ ਫੈਸਲਾ, ਪਾਰਟੀ ਦਾ ਫੈਸਲਾ। ਮੈਂ ਪਾਰਟੀ ਦਾ ਵਫਾਦਾਰ ਹਾਂ, ਪਾਰਟੀ ਨਾਲ ਖੜ੍ਹਾ। ਟਿਕਟਾਂ ਜਿਹੜੀਆਂ ਤੋਂ ਇਲਾਵਾ ਵੀ ਮੈਂ ਇੱਕ ਸਮਾਜ ਸੇਵੀ ਹਾਂ, ਮੋਹਾਲੀ ਦੇ ਲੋਕਾਂ ਦੀ ਸੇਵਾ ਕਰਦਾ ਰਵਾਂਗਾ।
ਨਹੀਂ, ਇੱਕ ਗੱਲ ਬੇਦੀ ਸਾਹਿਬ ਇਹ ਸਮਝਾਓ ਕਿ ਤੁਹਾਨੂੰ ਲੱਗਦਾ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਹੈ? ਪਰ ਸਾਨੂੰ ਤਾਂ ਨਹੀਂ ਲੱਗਦਾ।
ਨਹੀਂ, ਤੁਹਾਨੂੰ ਲੱਗ ਸਕਦਾ, ਹੋ ਸਕਦਾ ਤੁਹਾਨੂੰ ਕਿਸੇ ਤੁਹਾਡੇ ਦਾ ਸੋਚਣ ਦੀ, ਪਰ ਜੇ ਕੋਈ ਹੈ ਵੀ ਆ ਤੇ ਉਹ ਮੈਨੂੰ ਲੱਗਦਾ।
ਨਹੀਂ, ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਹੋਈ ਜਾਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਹੋਈ, ਇੱਕ ਸਾਂਝੇ ਟੇਬਲ ਦੇ ਉੱਤੇ ਵੀ ਬੈਠ ਕੇ ਆਪਾਂ ਮਸਲੇ ਨੂੰ ਹੱਲ ਕਰੀਏ?
ਦੇਖੋ, ਉਦਣ ਕਿਉਂਕਿ ਜਿੱਦਣ ਦੀ ਘਟਨਾ ਵਾਪਰੀ ਉਦਣ ਦਾ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਸਾਰੀ ਲੀਡਰਸ਼ਿਪ ਦਿੱਲੀ ਹੈ। ਮੇਰੀ ਗੱਲ ਫੋਨ 'ਤੇ ਮੈਸੇਜ ਰਾਹੀਂ ਹੋਈ ਹੈ। ਮੈਂ ਆਪਣਾ ਜਿਹੜਾ ਗਿਲਾ ਵਾ ਉਹ ਹਾਈਕਮਾਂਡ ਨੂੰ ਦੱਸਤਾ। ਉਹਨਾਂ ਨੇ ਕਿਹਾ ਸੀ ਜਦੋਂ ਸੈਸ਼ਨ ਤੋਂ ਵਿਹਲਾ ਹੁੰਦੇ ਆ ਅਸੀਂ ਉਦੋਂ ਚੰਡੀਗੜ੍ਹ ਆਣ ਕੇ ਪ੍ਰਧਾਨ ਜੀ ਨੇ ਕਿਹਾ ਵੀ ਮੈਂ ਤੈਨੂੰ ਮਿਲਾਂਗਾ, ਮੁਲਾਕਾਤ ਕਰਕੇ ਅਸੀਂ ਕੋਈ ਮਸਲੇ ਦਾ ਹੱਲ ਕਰਾਂਗੇ, ਤੇਰਾ ਮਾਨ ਸਨਮਾਨ ਜਿਹੜਾ ਉਹ ਬਰਕਰਾਰ ਹੋਵੇਗਾ। ਕਿਉਂਕਿ ਮੇਰਾ ਇਹ ਇਕੱਲੀ ਮੇਰੀ ਗੱਲ ਨਿੱਜੀ ਨਹੀਂ ਹੈਗੀ, ਇੱਕ ਤੇ ਸਾਰੀ ਬਰਾਦਰੀ ਦੀ ਗੱਲ ਆ, ਦੂਜੀ ਗੱਲ ਮੋਹਾਲੀ ਸ਼ਹਿਰ ਦੀ ਗੱਲ ਆ। ਮੈਂ ਮੌਜੂਦਾ ਡਿਪਟੀ ਮੇਅਰ ਆ।
ਕੀ ਤੁਸੀਂ ਮਾਫੀ ਮੰਗਾਉਣਾ ਚਾਹੁੰਦੇ ਹੋ ਸਿੱਧੂ ਸਾਹਿਬ ਤੋਂ?
ਨਹੀਂ, ਮੈਂ ਮਾ- ਇਹ ਜੋ ਵੀ ਪ- ਮੈਂ ਮਾਫੀ ਯਾਰ, ਮੈਂ ਇੱਕ ਵੱਡਾ, ਮੈਂ ਮਾਫੀ ਮੈਂ ਮਾਫੀ ਮੰਗਾਉਣ ਦੀ ਗੱਲ ਨਹੀਂ ਹੁੰਦੀ। ਗੱਲ ਤੇ ਹੁੰਦੀ ਹੈ ਵੀ ਜਿਹੜੀ ਗੱਲ ਗਲਤ ਆ ਉਹ ਗਲਤ ਹੋਵੇ। ਮੈਂ ਮਾਫੀ ਬਣਾ ਮੰਗਾਉਣਾ ਜਾਂ ਹੋਰ ਕੋਈ ਗੱਲ ਕਰਨੀ, ਇਹ ਪਾਰਟੀ ਲੀਡਰਸ਼ਿਪ ਨੇ ਫੈਸਲਾ ਕਰਨਾ ਕੀ ਹੋਣਾ। ਮੇਰੇ ਮੰਗਾਉਣ ਨਾਲ ਜਾਂ ਮੇਰੇ ਮੰਗਾ ਮੈਂ ਮਾਫੀ ਮੰਗਾ ਕੇ ਕਿਸੇ ਕੋਲੋਂ ਵੱਡਾ ਨਹੀਂ ਹੋ ਜਾਣਾ। ਮੈਂ ਇਹਨਾਂ ਚੀਜ਼ਾਂ ਤੋਂ ਬਹੁਤ, ਮੈਂ ਸਮਝਦਾ ਕਿਸੇ ਨੂੰ ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਪਰ ਮੈਂ ਚਾਹੁੰਦਾ ਵੀ ਹਰ ਦਾ ਸਨਮਾਨ, ਪਾਰਟੀ ਦਾ ਵਰਕਰ ਛੋਟਾ ਹੋਵੇ। ਮੈਂ ਤਾਂ ਯਾਰ ਡਿਪਟੀ ਮੇਅਰ ਆ, ਮੈਂ ਬੱਤੀ ਸਾਲ ਤੋਂ ਕਾਂਗਰਸ ਆ, ਬਾਨਵੇਂ ਦਾ ਮੈਂ ਝ- ਝੰਡਾ ਚੱਕਿਆ ਕਾਂਗਰਸ ਦਾ। ਮੈਂ ਮੋਹਾਲੀ ਯੂਥ ਕਾਂਗਰਸ ਤਿਰਾਨਵੇਂ ਤੋਂ ਆਫਿਸ ਬੇਅਰਰ ਹਾਂ। ਮੈਂ ਸਾਰੇ ਮੈਂ ਯੂਥ ਕਾਂਗਰਸ ਦਾ ਪੰਜ- ਜ਼ਿਲ੍ਹੇ ਦਾ, ਉਦੋਂ ਰੋਪੜ ਜ਼ਿਲ੍ਹਾ ਹੁੰਦਾ ਸੀ, ਜਨਰਲ ਸਕੱਤਰ ਰਿਹਾ ਅੱਤਵਾਦ ਵਿੱਚ। ਫਿਰ ਉਸ ਤੋਂ ਬਾਅਦ ਪੰਜਾਬ ਦਾ ਜਨਰਲ ਸੈਕਟਰੀ ਰਿਹਾ ਮੈਂ। ਮੈਂ ਮੋਹਾਲੀ ਬਲਾਕ ਕਾਂਗਰਸ ਦਾ ਪ੍ਰਧਾਨ ਰਿਹਾ ਮੈਂ ਮੈਂ ਜ਼ਿਲ੍ਹਾ ਕਾਂਗਰਸ ਮੋਹਾਲੀ ਦਾ ਪ੍ਰ- ਮੀਤ ਪ੍ਰਧਾਨ ਰਿਹਾ ਮੈਂ। ਮੈਂ ਪਿਛਲੇ ਵੀਹ ਸਾਲਾਂ ਤੋਂ ਕੰਟੀਨਿਊ ਚੋਣਾਂ ਜਿੱਤਦਾ ਆ ਰਿਹਾ ਹਾਂ। ਅੱਜ ਮੈਂ ਡਿਪਟੀ ਮੇਅਰ ਹਾਂ। ਮੇਰਾ ਸਨਮਾਨ ਜਿਹੜਾ ਵਾ ਉਹ ਸਮਝਦਾ ਮੈਂ ਆਮ ਵਰਕਰ ਦਾ ਸਨਮਾਨ ਵੀ ਬਹਾਲ ਹੋਣਾ ਚਾਹੀਦਾ। ਕਿਸੇ ਮਾੜਾ ਯਾਰ ਕੋਈ ਬੰਦਾ ਹੋਵੇਗਾ, ਅਸੀਂ ਉਹਨੂੰ ਕੀ ਧੱਕੇ ਮਾਰੋ, ਕੋਈ ਬਰਦਾਸ਼ਤ ਕਰੇਗਾ? ਅਸੀਂ ਅੱਜ ਘਰ ਆਪਣੇ ਨਿਆਣੇ ਨੂੰ ਨਹੀਂ ਕਹਿ ਸਕਦੇ।
ਹੂੰ ਹੋ ਸਕਦਾ ਬੇਦੀ ਸਾਹਿਬ ਬੇਦੀ ਸਾਹਿਬ ਸਿੱਧੂ ਸਾਹਿਬ ਕਹਿ ਦੇਣ ਕਿ ਮੈਂ ਤਾਂ ਤੁਹਾਨੂੰ ਕਿਹਾ ਨਹੀਂ, ਉੱਥੇ ਹਜ਼ਾਰਾਂ ਲੋਕ ਆਏ ਸੀ, ਮੈਂ ਕਿਸੇ ਹੋਰ ਬਾਰੇ ਗੱਲ ਕਹੀ ਹੋਵੇ, ਤੁਸੀਂ ਆਪਣੇ ਤੇ ਲਾ ਗਏ।
ਨਹੀਂ, ਉਹ ਗੱਲ ਹੋ ਨਹੀਂ ਹੋ ਨਹੀਂ ਗੱਲ ਸਕਦੀ, ਕਿਉਂਕਿ ਉੱਥੇ ਹਾਲਾਤ ਹੀ ਇਦਾਂ ਦੇ ਸਨ ਕਿ ਉਹ ਬੰਦਾ ਇਦਾਂ ਦਾ ਹੈ ਹੀ ਨਹੀਂ ਸੀ ਜਿਹਨਾਂ।
ਜਾਂ ਤੁਹਾਡੇ ਕੋਲ ਕੋਈ ਸੁਨੇਹੇ ਪਹਿਲਾਂ ਆਉਂਦੇ ਨੇ, ਮੈਸੇਜ ਆਉਂਦੇ ਨੇ ਕਿ ਸਿੱਧੂ ਸਾਹਿਬ ਤੁਹਾਡੇ ਤੋਂ ਨਾਰਾਜ਼ ਨੇ?
ਚਲੋ, ਉਹ ਪਤਾ ਹੀ ਲੱਗਦਾ ਹੀ ਰਹਿੰਦਾ ਵਾ ਕਿ ਉਹਦੇ 'ਚ ਕੋਈ ਦੱਸਣ ਵਾਲੀ ਜਾਂ ਲੋਕਾਂ ਨੂੰ ਸਭ ਲੋਕ ਸਭ ਪਬਲਿਕ ਹੈ, ਸਭ ਜਾਣਤੀ ਹੈ।
ਤੁਸੀਂ ਟਿਕਟ ਇੱਥੋਂ ਲੜਨੀ ਹੈ ਤੇ ਚੋਣ ਇੱਥੋਂ ਲੜਨੀ ਹੈ, ਪੱਕੀ ਹੈ?
ਵੇਖੋ, ਚੋਣ ਮੈਂ ਜ਼ਰੂਰ ਲੜਾਂਗਾ, ਪਾਰਟੀ ਤੇ ਮੌਕਾ ਦੇਗੀ ਜ਼ਰੂਰ ਲੜਾਂਗਾ, ਲੋਕ ਮੌਕਾ ਦੇਣਗੇ ਜ਼ਰੂਰ ਲੜਾਂਗਾ, ਮੋਹਾਲੀ ਦੀ ਸੇਵਾ ਕਰਾਂਗਾ। ਮੋਹਾਲੀ ਕਿਉਂਕਿ ਮੇਰੀ ਇਹ ਕਹਿ ਲਓ ਇਸ ਵੇਲੇ ਕਰਮ ਭੂਮੀ ਹੈ। ਮੈਂ ਪਿਛਲੇ ਲੰਬੇ ਸਮੇਂ ਤੋਂ ਮੋਹਾਲੀ ਦੇ ਕੰਮ ਕਰ ਰਿਹਾ, ਲੋਕਾਂ ਦੀ ਕੰਮ ਵਿਚਰ ਰਿਹਾ, ਪਿੰਡਾਂ 'ਚ ਜਾ ਰਿਹਾ, ਸ਼ਹਿਰ 'ਚ ਜਾ ਰਿਹਾ। ਬਾਕੀ ਤੇ ਲੋਕਾਂ ਦੀ ਪਸੰਦ ਆ, ਲੋਕ ਸਰਵੇ 'ਚ ਮੇਰੇ ਨਾਂ 'ਤੇ ਹਾਮੀ ਭਰਨਗੇ, ਕਿਹਦੇ ਨਾਂ 'ਤੇ ਤੀਜਾ ਵੀ ਹੋ ਸਕਦਾ, ਦੋਵੇਂ ਨਹੀਂ ਹੋ ਸਕਦੇ। ਜਿਹਨੂੰ ਪਾਰਟੀ ਨੇ ਟਿਕਟ ਦੇਣੀ ਆ, ਇਹ ਤੇ ਵੇਖੋ ਸਮਾਂ ਬੜਾ ਬਲਵਾਨ ਆ।
ਤੁਹਾਡੇ ਰਿਸ਼ਤੇ ਕਦੋਂ ਖਰਾਬ ਹੋਏ? ਕਦੋਂ ਕੁ ਜਾ ਕੇ ਤੁਹਾਨੂੰ ਲੱਗਦਾ ਕਿ ਖਟਾਸ ਆ ਗਈ ਰਿਸ਼ਤਿਆਂ 'ਚ? ਪਹਿਲਾਂ ਠੀਕ ਹੁੰਦੇ ਸੀਗੇ ਰਿਸ਼ਤੇ?
ਨਹੀਂ, ਮੇਰੇ ਰਿਸ਼ਤੇ ਮੇਰੇ ਵੱਲੋਂ ਤਾਂ ਕਦੇ ਖਰਾਬ ਨਹੀਂ ਹੋਏ। ਮੈਂ ਤਾਂ ਹੁਣ ਵੀ ਸਤਿ ਸ਼੍ਰੀ ਅਕਾਲ ਕਰਦਾ ਸਾਰਿਆਂ ਨੂੰ। ਮੈਂ ਰਿਸ਼ਤੇ ਤਾਂ ਖਰਾਬ ਕਰਦਾ ਹੀ ਨਹੀਂ, ਮੇਰਾ ਸੁਭਾਅ ਹੀ ਨਹੀਂ ਰਿਸ਼ਤੇ ਖਰਾਬ ਕਰਨਾ, ਕਿਉਂਕਿ ਮੇਰੀ ਸੋਚ ਆ ਬੜੀ ਸਪਸ਼ਟ, ਪੋਜ਼ੀਟਿਵ। ਨੈਗੇਟਿਵ ਮੈਂ ਪੋਲੀਟਿਕਸ ਕਦੀ ਕੀਤੀ ਨਹੀਂ, ਨਾ ਮੈਂ ਕਦੀ ਕਿਸੇ ਦਾ ਵਿਰੋਧ ਕੀਤਾ। ਹਰ ਹਰ ਇੱਕ ਦੇ ਕਰਮ ਕਹਿੰਦੇ ਨੇ, ਜਦੋਂ ਮੈਂ ਆਪਣੇ ਕਰਮ ਕਰਦਾ ਜਾਂ ਫਲ ਭਗਵਾਨ ਦਿੰਦਾ।
ਹੂੰ
ਮੈਂ ਆਪਣੇ ਕਰਮ ਕਰ ਰਿਹਾ, ਆਪਣਾ ਮਿਹਨਤ ਕਰ ਰਿਹਾ। ਭਗਵਾਨ ਦੇ ਜੇ ਪਰਮਾਤਮਾ ਨੇ ਮੈਨੂੰ ਬਤੌਰ ਡਿਪਟੀ ਮੇਅਰ ਸੇਵਾ ਦਿੱਤੀ, ਬਤੌਰ ਕੌਂਸਲਰ ਸੇਵਾ ਦਿੱਤੀ, ਬਤੌਰ ਸਮਾਜ ਸੇਵੀ ਸੇਵਾ ਦਿੱਤੀ, ਅੱਗੋਂ ਐਮ ਐਲ ਏ ਦੇਣਗੇ ਤਾਂ ਵੀ ਠੀਕ ਹੈ, ਨਹੀਂ ਦੇਣਗੇ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ। ਪਰ ਮੈਂ ਮੋਹਾਲੀ ਦੇ ਲੋਕਾਂ ਨੂੰ ਕਮਿਟਮੈਂਟ ਆ। ਮੈਂ ਮੇਰਾ ਕੋਈ ਇਹ ਨਹੀਂ ਵੀ ਮੈਂ ਬਿਜ਼ਨਸ ਖੜ੍ਹਾ ਕਰਨਾ, ਮੈਂ ਕੋਈ ਕਲੋਨੀ ਕੱਟਣੀ ਆ, ਮੈਂ ਕੋਈ ਪੈਲਸ ਬਣਾਉਣਾ ਵਾ। ਮੇਰਾ ਕੰਮ ਆ ਮੋਹਾਲੀ ਦੇ ਲੋਕਾਂ ਲਈ ਲੜਨਾ, ਮੇਰਾ ਕੰਮ ਆ ਮੋਹਾਲੀ ਦੇ ਲੋਕਾਂ ਦੀ ਜੇ ਉਹ ਮੁਸ਼ਕਲਾਂ ਨੇ, ਕਿਉਂਕਿ ਮੈਂ ਗਰਾਊਂਡ ਜ਼ੀਰੋ 'ਤੇ ਕੰਮ ਕਰਨਾ।
ਕੀ ਸਿੱਧੂ ਸਾਹਿਬ ਨੇ ਸਭ ਕੁਝ ਕੰਮ ਨਹੀਂ ਕੀਤੇ?
ਮੈਂ ਇਹ ਜਿਹੜਾ ਲੋਕ ਲੋਕ ਮੈਂ ਕਿਉਂ ਕਹਾਂ, ਲੋਕ ਦੱਸ, ਲੋਕਾਂ ਨੂੰ ਸਭ ਪਤਾ।
ਲੋਕ ਕੀ ਕਹਿੰਦੇ ਨੇ?
ਲੋਕ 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 ਤੁਸੀਂ ਪੁੱਛੋ ਤੇ ਲੋਕਾਂ ਨੂੰ ਜਾਓ, ਲੋਕ ਲੋਕਾਂ ਨੂੰ
ਲੋਕ ਤੁਹਾਡੇ ਕੋਲ ਆਉਂਦੇ, ਲੋਕਾਂ ਦੇ ਲੀਡਰ ਨੂੰ ਪੁੱਛ ਰਹੇ ਆ।
ਨਹੀਂ, ਲੋਕ ਮੈਨੂੰ ਜੋ ਕਹਿੰਦੇ ਨੇ, ਮੈਂ ਹੁਣ ਕੈਮਰੇ 'ਤੇ ਕਈ ਗੱਲਾਂ ਨਹੀਂ ਕਹਿ ਸਕਦਾ, ਪਰ ਕਿਉਂਕਿ ਲੋਕ ਲੋਕ ਅੱਜ ਸਭ ਸਿਆਣੇ ਨੇ, ਲੋਕ ਲੋਕਾਂ ਨੂੰ ਹਰ ਚੀਜ਼ ਪਤਾ, ਲੋਕਾਂ ਨੂੰ ਕੋਈ ਕਹਿਣ ਦੀ ਲੋੜ ਨਹੀਂ। ਮੇਰੇ ਬਾਰੇ ਵੀ ਲੋਕਾਂ ਨੂੰ ਇੱਕ ਇੱਕ ਚੀਜ਼ ਪਤਾ। ਮੇਰੇ ਨਾਲ ਹੋ ਸਕਦਾ ਕਈ ਚੀਜ਼ਾਂ ਮੈਨੂੰ ਆਪਣੇ ਆਪ ਵੀ ਨਹੀਂ ਪਤਾ ਲੱਗਦਾ, ਜਿਹੜੀਆਂ ਲੋਕਾਂ ਨੂੰ ਪਤਾ ਹੁੰਦਾ ਕਿ ਤੁਸੀਂ ਇਹ ਨਹੀਂ ਕਰਦੇ। ਮੈਨੂੰ ਕਈ ਚੀਜ਼ਾਂ ਮੈਨੂੰ ਲੋਕ ਕਹਿੰਦੇ ਨੇ ਯਾਰ ਵੀ ਤੁਸੀਂ ਇਹ ਕੰਮ ਕੀਤਾ ਸੀ, ਤੁਹਾਨੂੰ ਨਹੀਂ ਪਤਾ। ਮੈਨੂੰ ਕਈ ਚੀਜ਼ਾਂ ਨਹੀਂ ਪਤਾ, ਮੈਂ ਤਾਂ ਆਪਣੇ ਆਪ ਚੱਲਦਾ।
ਚਲੋ, ਅਖੀਰ 'ਚ ਕੁਝ ਕਹਿਣਾ ਚਾਹੋਗੇ? ਕੋਈ ਗੱਲ ਰਹਿ ਗਈ ਹੋਵੇ?
ਨਹੀਂ, ਮੈਂ ਅਖੀਰ 'ਤੇ ਤਾਂ ਉਹ ਨਜ਼ਰ ਪੱਟੂ ਵਾਲੀ ਗੱਲ ਤੁਸੀਂ ਜਿਹੜੀ ਆ ਉਹ ਉਹ ਵੀ ਮੈਨੂੰ ਇਹ ਆ ਵੀ ਜਿਹੜੀ ਹੈਗੀ ਆ ਗੱਲ, ਉਹਦਾ ਵੀ ਮੈਨੂੰ ਕੋਈ ਦੇਖਣ, ਮੈਂ ਨਜ਼ਰ ਪੱਟੂ ਹਾਂ ਕਿਉਂਕਿ ਅੱਜ ਮੋਹਾਲੀ ਸਭ ਤੋਂ ਵੱਧ ਕੀਮਤਾਂ ਨੇ।
ਆ ਤੁਸੀਂ ਨਜ਼ਰ ਵੱਟੂ ਬਣਾਤੇ ਸ਼ਹਿਰ ਦੇ। ਹੂੰ
ਕੋਈ ਨਵੀਂ ਕੋਠੀ ਦਸ ਕਰੋੜ, ਪੰਦਰਾਂ ਦਸ ਕਰੋੜ ਦਾ ਪਲਾਟ ਹੋ ਗਿਆ ਕਨਾਲ, ਜਦੋਂ ਬਣਾ ਕੇ ਬਾਹਰ ਹੁੰਦਾ ਉਹਦੇ ਬਾਅਦ ਨਜ਼ਰ ਪੱਟੂ ਲਾਉਂਦੇ ਆ। ਜੇ ਘਰ ਕਿਸੇ ਦਾ ਬੱਚਾ ਹੁੰਦਾ, ਸੋਹਣਾ ਬੱਚਾ ਹੋਵੇ, ਉਹਨੂੰ ਕਹਿੰਦੇ ਕਾਲਾ ਟਿੱਕਾ ਲਾ ਕੇ ਬਾਹਰ ਕੱਢੋ। ਅਤੇ ਮੈਂ ਸਮਝਦਾ ਕਿਉਂਕਿ ਮੋਹਾਲੀ ਨੂੰ ਕਿਸੇ ਦੀ ਜਿਹੜੇ ਲੋਕ ਲੁੱਟਣਾ ਚਾਹੁੰਦੇ ਨੇ, ਉਹਨਾਂ ਦੀ ਨਜ਼ਰ ਤੋਂ ਬਚਾਉਣ ਵਾਸਤੇ ਜੇ ਮੈਨੂੰ ਕੋਈ ਗੱਲ ਜਿਹੜੀ ਆ ਨਜ਼ਰ ਪੱਟੂ ਬਣਨਾ ਪਵੇ, ਮੈਂ ਹੈ ਵੀ ਨਜ਼ਰ ਪੱਟੂ। ਅੱਜ ਤੱਕ ਲੋਕ ਨਜ਼ਰ ਤੋਂ ਲੋਕਾਂ ਨੂੰ ਲੜਾਈਆਂ ਲੜ ਰਿਹਾ ਵੀ ਕਿਸੇ ਦੀ ਮੋਹਾਲੀ ਸ਼ਹਿਰ ਨੂੰ ਨਜ਼ਰ ਨਾ ਲੱਗੇ। ਮੇਰੀ ਉਹ ਅੱਗੋਂ ਵੀ ਮਿਸ਼ਨ ਜਿਹੜਾ ਵਾ ਜਾਰੀ ਰਹੇਗਾ। ਬਾਕੀ ਧੱਕਿਆਂ ਦੀ ਵੀ ਮੈਨੂੰ ਕੋਈ ਪਰਵਾਹ ਨਹੀਂ, ਧੱਕੇ ਡਾਂਗਾਂ ਜੋ ਮਰਜ਼ੀ ਮਾਰੇ ਕੋਈ, ਮੋਹਾਲੀ ਦੀ ਲੜਾਈ ਵਾਸਤੇ, ਮੋਹਾਲੀ ਦੇ ਲੋਕਾਂ ਦੀ ਲੜਾਈ ਵਾਸਤੇ ਭਾਵੇਂ ਧੱਕਾ ਕੋ ਮਾਰੇ, ਭਾਵੇਂ ਕੋ ਕੋ ਗੋਲੀ ਮਾਰੇ, ਭਾਵੇਂ ਕੋਈ ਮੈਨੂੰ ਨਜ਼ਰ ਪੱਟੂ ਕਵੇ, ਭਾਵੇਂ ਮੈਨੂੰ ਕੋਈ ਹੋਰ ਕੁਝ ਕਵੇ। ਇਹ ਤੇ ਉਸ ਤੋਂ ਅੱਗੇ ਵੀ ਹੋ ਸਕਦਾ ਕੋਈ ਹੋਰ ਗੱਲ ਵੀ ਕਿਸੇ ਹੋਰ ਪਾਰਟੀ ਵੱਲੋਂ ਵੀ ਕਹੀ ਜਾਵੇ, ਪਰ ਮੈਂ ਸਮਝਦਾ ਮੈਂ ਨਾ ਮੌਕਾ ਪ੍ਰਸਤ ਹਾਂ, ਨਾ ਮਤ ਨਾ ਮੈਂ ਮਤਲਬ ਪ੍ਰਸਤ ਹਾਂ, ਨਾ ਮੈਂ ਦਗਾ ਦਗੇ ਵਾਲਾ ਵਾਂ। ਮੈਂ ਤੇ ਅਸੂਲਾਂ ਦਾ ਬੰਦਾ, ਮੈਂ ਤੇ ਇਮਾਨਦਾਰੀ ਨਾਲ ਪਾਰਟੀ ਦਾ ਵਫਾਦਾਰ ਹਾਂ, ਮੋਹਾਲੀ ਲੋਕਾਂ ਨੂੰ ਜਵਾਬਦੇਹ ਹਾਂ, ਲੋਕਾਂ ਦੀ ਲੜਾਈ ਲੜਨ ਵਾਸਤੇ ਹਰ ਵੇਲੇ ਹਾਜ਼ਰ ਹਾਂ, ਭਾਵੇਂ ਉਹ ਦਿਨ ਹੋਵੇ, ਭਾਵੇਂ ਰਾਤ ਹੋਵੇ, ਭਾਵੇਂ ਬਰਸਾਤ ਹੋਵੇ, ਭਾਵੇਂ ਧੁੱਪ ਹੋਵੇ, ਭਾਵੇਂ ਛਾਂ ਹੋਵੇ।
ਚਲੋ, ਬਹੁਤ ਸ਼ੁਕਰੀਆ ਜੀ, ਸਮਾਂ ਦਿੱਤਾ, ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ KuljitSinghBedi ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਸੋ ਹੁਣ ਵੇਖਣਾ ਹੋਏਗਾ ਕਿ ਪਾਰਟੀ ਦੀ ਨਜ਼ਰ ਕਿਸ ਤਰੀਕੇ ਨਾਲ ਇਸ ਸਾਰੇ ਮਸਲੇ ਦੇ ਉੱਤੇ ਪੈਂਦੀ ਹੈ ਤੇ ਪਾਰਟੀ ਇਸ ਬਾਰੇ ਕੀ ਸੋਚਦੀ ਹੈ। ਹਾਲਾਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਵੱਖ-ਵੱਖ ਸੀਟਾਂ ਦੇ ਉੱਤੇ ਗੱਲ ਆ ਰਹੀ ਹੈ। ਕਾਂਗਰਸ ਨਹੀਂ, ਸਾਰੀਆਂ ਪਾਰਟੀਆਂ ਚਾਹੁੰਦੀ ਹੁੰਦੀ ਹੈ, ਪਰ ਕਾਂਗਰਸ ਪਾਰਟੀ ਜਦੋਂ ਕਿਉਂਕਿ ਜਨਤਕ ਤੌਰ ਦੇ ਉੱਤੇ ਆਏਗੀ ਤਾਂ ਗੱਲ ਸੁਭਾਵਿਕ ਹੈ ਕਿ ਉਹਨਾਂ ਬਾਰੇ ਹੋਏਗੀ। ਸੋ ਹੁਣ ਵੇਖਣਾ ਹੋਏਗਾ ਇਸ ਮਸਲੇ ਦੇ ਉੱਤੇ ਅੱਗੇ ਬਣਦਾ ਕੀ ਹੈ। ਕੈਮਰਾਮੈਨ ਰਿੱਕੀ ਵਰਮਾ ਦੇ ਨਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।